ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। 11 ਅਪ੍ਰੈਲ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ? ਮੌਸਮ ਦੇ ਵਿੱਚ ਖਾਸ ਤਬਦੀਲੀ ਦੇਖਣ ਨੂੰ ਨਹੀਂ ਮਿਲੀ। ਸਵੇਰ ਵੇਲੇ ਤੋਂ ਹੀ ਤੜਕਸਾਰ ਤੋਂ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋਈਆਂ, ਜਿਹੜੀਆਂ ਕਿ ਹੌਲੀ-ਹੌਲੀ ਅੱਗੇ ਵਧਦੀਆਂ ਹੋਈਆਂ ਮਾਝਾ, ਦੁਆਬਾ, ਮਾਲਵਾ ਤੇ ਪੁਆਧ ਖੇਤਰ ਨੂੰ ਲਗਾਤਾਰ ਪ੍ਰਭਾਵਿਤ ਕਰ ਰਹੀਆਂ ਹਨ। ਬਹੁਤੀ ਤੇਜ਼ ਕੋਈ ਮੀਂਹ ਨਹੀਂ ਪਿਆ, ਹਲਕੀ ਕਿਣਮਣ ਜਾਂ ਹਲਕੇ ਛਰਾਟੇ ਸਾਰੇ ਖੇਤਰਾਂ ਦੇ ਵਿੱਚ ਲੱਗੇ ਨੇ। ਹਵਾਵਾਂ ਦੇ ਵਿੱਚ ਰਵਾਨਗੀ ਲਗਾਤਾਰ ਉਸੇ ਤਰ੍ਹਾਂ ਹੀ ਬਣੀ ਹੋਈ ਹੈ ਤੇ ਉਹ ਸਾਰਾ ਦਿਨ ਇਸੇ ਤਰ੍ਹਾਂ ਹੀ ਰਹੇਗੀ। ਦੁਪਹਿਰ ਤੋਂ ਬਾਅਦ ਹੋ ਸਕਦਾ ਜਿਹੜੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗੀ, ਉੱਥੇ ਇੱਕ ਵਾਰ ਸ਼ਾਮ ਨੂੰ ਫਿਰ ਬੱਦਲਵਾਈ ਬਣੇਗੀ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਹਲਕੀ ਫੁਲਕੀ ਬਰੀਕ ਗੜੇਮਾਰੀ ਵੀ ਕੁਝ ਕੁ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਕੱਲ੍ਹ ਨੂੰ ਇਹ ਸਿਸਟਮ ਤਕਰੀਬਨ ਸਮਾਪਤ ਅੱਜ ਅੱਧੀ ਰਾਤ ਤੋਂ ਬਾਅਦ ਹੋ ਜਾਵੇਗਾ ਬਹੁਤੇ ਖੇਤਰਾਂ ਦੇ ਵਿੱਚ, ਪਰ ਪੁਆਧ ਖੇਤਰ ਦੇ ਵਿੱਚ ਕੱਲ੍ਹ ਸਵੇਰ ਨੂੰ ਵੀ ਐਕਟਿਵ ਹੋ ਸਕਦਾ ਹੈ। ਹਲਕੀ ਫੁਲਕਾ ਮੀਂਹ ਜਾਂ ਕਿਣਮਣ ਜਾਂ ਬੱਦਲਵਾਈ ਉਹਨਾਂ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਬਹੁਤਾ ਮੀਂਹ ਨਹੀਂ ਪਿਆ, ਬਚਾਅ ਰਿਹਾ, ਹਵਾ ਦੇ ਵਿੱਚ ਰਵਾਨਗੀ ਰਹੀ, ਬਰੀਕ ਗੜੇਮਾਰੀ ਜਿਵੇਂ ਆਸ ਸੀਗੀ ਉਸੇ ਤਰ੍ਹਾਂ ਹੀ ਹੋਇਆ। ਅਗਲੇ 4 ਤੋਂ 5 ਦਿਨ ਮੌਸਮ ਲਗਾਤਾਰ ਸਾਫ਼ ਰਹੇਗਾ, ਕਣਕ ਦੀ ਵਾਢੀ ਵੀ ਪੂਰੇ ਜ਼ੋਰਾਂ 'ਤੇ ਹੋਵੇਗੀ। ਅਗਲਾ ਸਿਸਟਮ ਜਿਹੜਾ ਹੈ ਕਿ 16 ਤਰੀਕ ਤੋਂ ਬਾਅਦ ਲੱਗਦਾ ਹੋਇਆ ਇੱਕ ਵਾਰ ਫੇਰ ਦਿਖਾਈ ਦੇ ਰਿਹਾ ਹੈ।